ਨਗਰ ਕੌਂਸਲ ਦਾ ਘਿਰਾਓ ਕੀਤਾ ਕਿ ਦੁਬਾਰਾ ਟਰਾਲੀ ਦਾ ਕੀ ਮਸਲਾ ਬਣ ਗਿਆ ਜਿਹੜਾ ਅੱਜ ਦੁਬਾਰਾ ਘਿਰਾਓ ਕਰਨਾ ਪੈ ਗਿਆ?
ਦੇਖੋ ਜੀ, ਪਹਿਲੇ ਮਸਲੇ ਬਾਰੇ ਤੁਹਾਨੂੰ ਤਕਰੀਬਨ ਪੂਰੇ ਪੰਜਾਬ ਨਹੀਂ ਪੂਰੀ ਦੁਨੀਆ ਨੂੰ ਪਤਾ ਕਿ ਨਾਭੇ ਦੇ ਵਿੱਚੋਂ ਜਿਹੜੀਆਂ ਸੰਭੂ ਤੋਂ ਚੋਰੀ ਟਰਾਲੀਆਂ ਹੋਈਆਂ ਸੀਗੀਆਂ, ਉਹਨਾਂ ਦਾ ਸਮਾਨ ਆਪਾਂ ਬਰਾਮਦ ਇੱਥੇ ਦੇ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀਗਾ ਉਹਦੇ ਆਪਾਂ ਵਰਕਸ਼ਾਪ ਚੋਂ ਮਾਲ ਜਿਹੜਾ ਬਰਾਮਦ ਕੀਤਾ ਸੀਗਾ।
ਕਰਨ ਸੋਨੀ ਨੀਚੇ ਕਰ ਥੋੜਾ ਜਿਹਾ, ਇੱਧਰ ਦੇਖੋ।
ਸੋ ਉਸ ਜਿਹੜੀ ਕਾਰਵਾਈ ਆ ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ ਉਹਦੀ ਗੱਲ ਲੱਗੇ ਹੋਏ ਸੀ। ਸਾਨੂੰ ਜਾਨੀ ਸੂਤਰਾਂ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨ ਆ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਿਆ। ਸੋ ਅਸੀਂ ਜਿਹੜਾ ਸੀਆਈ ਸਟਾਫ ਪਟਿਆਲਾ ਨੂੰ ਇਹ ਕੇਸ ਦਿੱਤਾ ਹੋਇਆ, ਉਹਨਾਂ ਕੋਲੇ ਅਪੀਲ ਕੀਤੀ ਆ, ਉਹਨਾਂ ਦੇ ਅਫਸਰ ਸਾਹਿਬ ਵੀ ਆਏ ਆ, ਉਹ ਪਤਾ ਨਹੀਂ ਕਿਸ ਗੱਲ ਤੋਂ ਭੱਜ ਕੇ ਕਹਿੰਦੇ ਜੀ ਅਸੀਂ ਤਾਂ ਕਹਾਂ ਇਹ ਐਸਡੀਐਮ ਤੋਂ ਮਨਜ਼ੂਰੀ ਲੈ ਕੇ ਫੇਰ ਜਾ ਕੇ ਅਸੀਂ ਇਹ ਮਤਲਬ ਜਿਹੜੀ ਕਾਰਵਾਈ ਪਾਵਾਂਗੇ। ਜਾਣੀ ਅਸੀਂ ਚਾਹੁੰਦੇ ਆ ਵੀ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਈਓ ਜਿਹੜਾ ਇੱਥੇ ਦਾ ਗੁਰਚਰਨ ਸਿੰਘ ਆ, ਉਹਦੀ ਕੋਠੀ ਦੇ ਲਾਗੇ ਸਾਗੇ ਕਾਫੀ ਸਮਾਨ ਆ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ।
ਕੀ ਸਮਾਨ ਆ ਜੀ?
ਦੇਖੋ ਜੀ, ਉਹ ਜਿਹੜਾ ਕੀ ਸਮਾਨ ਆ ਉਹ ਜਦੋਂ ਆਪਾਂ ਬਾਹਰ ਕਢਾਵਾਂਗੇ ਤਦ ਹੀ ਪਤਾ ਲੱਗ ਸਕਦਾ। ਪਰ ਇੱਥੇ ਦੀ ਜਿਹੜੀ ਬੌਕਰ ਪਾਰਟੀ ਆ ਬਾਈ ਗੁਰਦੇਵ ਮਾਨ ਐਮਐਲਏ ਆ ਜਾਂ ਇੱਥੇ ਦਾ ਨਗਰ ਕੌਂਸਲ ਦਾ ਪ੍ਰਧਾਨ ਆ ਪਿਛਲਾ, ਜਾਂ ਜਿਹੜੇ ਹੁਣ ਵਾਲੇ ਕਰਮਚਾਰੀ ਆ ਬਾਈ, ਉਹਨਾਂ ਨੂੰ ਸਾਰੀ ਇਸ ਗੱਲ ਦੀ ਧਿਆਨ ਰਹੇਗਾ। ਉਹਨਾਂ ਦੀ ਨਿਗਾਹ ਦੇ ਵਿੱਚ ਇੱਥੇ ਕਾਫੀ ਸਮਾਨ ਪਿਆ। ਸਾਡੇ
ਨਹੀਂ ਬਾਹਰ ਪਿਆ ਜੀ ਕਿ ਜ਼ਮੀਨ 'ਚ ਹੈ ਜੀ?
ਦੇਖੋ ਉਹ ਮੌਕਾ ਦੱਸੂਗਾ ਜੀ, ਅਸੀਂ ਤਾਂ ਇਹ ਕਹਿੰਦੇ ਆ ਵੀ ਇੱਥੇ ਬਾਹਰ ਪਿਆ।
ਪਰ ਜੇ ਹੁਣ ਤੁਹਾਡੇ ਜਾਣ ਤੋਂ ਬਾਅਦ ਜਾਂ ਹੁਣ ਜਿਵੇਂ ਕੰਮ ਢਿੱਲਾ ਪੈ ਗਿਆ, ਇੱਥੋਂ ਸਮਾਨ ਇੱਧਰ ਉੱਧਰ ਕਰਤਾ, ਫਿਰ ਕੀ ਕਰੋ?
ਹਾਂ, ਇਹ ਬਹੁਤ ਵੱਡਾ ਸਵਾਲ ਹੈ ਕਿਉਂਕਿ ਅਸੀਂ ਲਗਭਗ ਦੋ ਮਹੀਨੇ ਤੋਂ ਜਿਹੜਾ ਸੀਆਈ ਸਟਾਫ ਆ ਉਹਨੂੰ ਇਹ ਬੇਨਤੀਆਂ ਕਰ ਰਹੇ ਤੇ ਵੀ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ, ਪਰ ਉਹਨਾਂ ਨੇ ਅੱਜ ਬਾਈ ਟਾਈਮ ਦਿੱਤਾ। ਜਦੋਂ ਮੌਕੇ ਤੇ ਆ ਕੇ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ 'ਚ ਸਾਡਾ ਸਮਾਨ ਪਿਆ, ਉਹ ਭੱਜ ਗਏ। ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ, ਦਿਨ ਰਾਤ ਅਸੀਂ ਉਰੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ, ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾਮਦ ਹੁੰਦਾ ਓਨਾ ਚਿਰ ਬਾਈ ਅਸੀਂ ਉਰੇ ਹਾਜ਼ਰ ਹਾਂ।
ਸਮਾਨ ਕੀ ਆ? ਸਮਾਨ ਤਾਂ ਦੱਸੋ ਵੀ ਹੈ ਕੀ।
ਸਮਾਨ ਸਾਡੀਆਂ ਟਰਾਲੀਆਂ ਦਾ ਬਾਈ, ਬਿੱਡ ਨੇ, ਡਾਲੇ ਨੇ, ਗਾਡਰ ਨੇ, ਹੋਰ ਵੀ ਬਹੁਤ ਸਾਰਾ, ਜਾਣੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ ਉਹ ਖਾਲੀ ਨਹੀਂ ਆਈਆਂ, ਉੱਥੋਂ ਭਰ ਕੇ ਆਈਆਂ। ਸਾਨੂੰ ਤਾਂ ਇਹ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ, ਕੂਲਰ ਵੀ ਉਹਦੇ ਵਿੱਚ ਨੇ, ਹੋਰ ਤਾਂ ਹੋਰ ਸਾਡੀ ਜਿਹੜੀ ਖੰਡ ਸ਼ੱਕਰ ਜਿਹੜਾ ਹੋਰ ਸਮਾਨ ਸੀਗਾ, ਜਾਣੀ ਜਿਹੜਾ ਤਾਂ ਇਹਨਾਂ ਦੇ ਵਰਤੋਂ ਚ ਆ ਗਿਆ ਬਾਈ ਉਹ ਤਾਂ ਇਹਨਾਂ ਨੇ ਵਰਤ ਲਿਆ, ਬਾਕੀ ਬਚਦਾ ਸਮਾਨ ਜਿਹੜਾ ਮਲਬਾ ਉਹ ਇੱਥੇ ਇਹਨਾਂ ਨੇ ਸਟੋਰ ਕਰ ਲਿਆ।
ਮਤਲਬ ਕਿ ਸ਼ੱਕਰ ਦੀ ਚਾਹ ਬਣਾ ਕੇ ਪੀ ਗਏ।
ਸੋ ਉਹ ਸਮਾਨ ਹੁਣ ਦੇਖਦੇ ਆ ਕਦੋਂ ਕਢਵਾ ਕੇ ਦਿੰਦੇ ਆ, ਓਨਾ ਚਿਰ ਸਾਡਾ ਜਿਹੜਾ ਇਹ ਸੰਘਰਸ਼ ਆ ਜਾਰੀ ਰਹੂਗਾ। ਸੋ ਇਹੀ ਬੇਨਤੀ ਨੇ ਬਾਈ।
ਇਹ ਰਸਤਾ ਹੋਰ ਵੀ ਹੈ, ਉਹ ਦੂਜੀ ਸਾਈਡ ਵੀ ਬੈਠੋਗੇ?
ਬਿਲਕੁਲ ਜੀ, ਅਸੀਂ ਸਮਾਨ ਦੇ ਬਿਲਕੁਲ ਉੱਪਰ ਬੈਠਾਂਗੇ ਹਾਜ਼ਰੀ ਲਾ ਕੇ। ਹੁਣ ਤਾਂ ਨਿਗਰਾਨੀ ਦੇ ਵਿੱਚ ਆ ਦੇਣਾ, ਇਸ ਕਰਕੇ ਅਸੀਂ ਉਰੇ ਹਾਜ਼ਰੀ ਦਿੱਤੀ ਹੋਈ ਆ। ਜਿੰਨਾ ਚਿਰ ਸਾਡਾ ਸਮਾਨ ਜਾਣੀ ਸਾਨੂੰ ਬਰਾਮਦ ਨਹੀਂ ਹੁੰਦਾ ਓਨਾ ਚਿਰ ਅਸੀਂ ਆਪ ਜਾਣੀ ਪਹਿਰੇਦਾਰੀ ਕਰਕੇ ਬਈ ਸਮਾਨ ਕਢਵਾਵਾਂਗੇ।
ਇਹੀ ਇਹੀ ਜਗ੍ਹਾ ਕਿਉਂ ਸ਼ੱਕ ਦੇ ਘੇਰੇ ਚ ਆਈ ਹੈ? ਕੋਈ ਖਾਸ ਵਜ੍ਹਾ?
ਵਜ੍ਹਾ ਜੀ ਦੇਖੋ, ਜਦੋਂ ਇਹ ਟਰਾਲੀ ਦਾ ਚੋਰੀ ਦਾ ਸਮਾਨ ਆ, ਇਹ ਨਗਰ ਕੌਂਸਲ ਦਫ਼ਤਰ ਦੇ ਦੋ ਟਰੈਕਟਰ ਪ੍ਰੀਤ ਟਰੈਕਟਰ ਸ਼ੰਭੂ ਬਾਰਡਰ ਤੇ ਜਾਂਦੇ ਆ, ਯਾਨੀ ਨਗਰ ਕੌਂਸਲ ਦੇ ਟਰੈਕਟਰਾਂ ਦੀ ਗੱਲ ਸਮਾਨ ਪਾ ਕੇ ਉਹ ਟਰਾਲੀਆਂ ਇੱਥੇ ਆਉਂਦੀਆਂ। ਉਹ ਸਮਾਨ ਯਾਨੀ ਨਗਰ ਕੌਂਸਲ ਦੀ ਪੂਰੀ ਕਾਰਜਕਾਰੀ ਦੇ ਥਰੂ ਹੀ ਸਮਾਨ ਜਿਹੜਾ ਚੋਰੀ ਹੋਇਆ, ਕਿਉਂਕਿ ਪੰਕਜ ਪੱਪੂ ਦਾ ਇੱਕ ਮੋਹਰਾ ਬਣਾਇਆ ਬਈ, ਉਹਦੇ ਸਮਾਨ ਵਰਕਸ਼ਾਪ ਚੋਂ ਮਿਲ ਗਿਆ, ਉਹਦਾ ਨਾਂ ਪਾ ਕੇ ਯਾਨੀ ਜਿਵੇਂ ਅਸੀਂ ਚਾਹੁੰਦੇ ਸੀ ਐਫ ਆਈ ਆਰ ਦਰਜ ਕਰਾਉਣੀ, ਅਸੀਂ ਨਗਰ ਕੌਂਸਲ ਦੀ ਇੱਥੇ ਪ੍ਰਧਾਨ ਜਿਹੜੀ ਮੈਡਮ ਸੁਜਾਤਾ ਉਹਦਾ ਨਾਮ ਦਰਜ ਕਰਵਾਉਣਾ ਚਾਹੁੰਦੇ ਸੀ, ਪਰ ਦੇਵਮਾਨ ਦੀ ਪਾਵਰ ਨੇ ਬਈ ਉਹ ਨਾਮਜ਼ਦ ਨਹੀਂ ਕਰਨ ਦਿੱਤਾ ਸਾਨੂੰ। ਸੋ ਉਹੀ ਕਾਰਵਾਈ
ਹੁਣ ਹੁਣ ਜਾਂਚ ਕ- ਸਹੀ ਕਰ ਰਹੀ ਹੈ ਜਿਹੜੀ ਸੀ ਸਟਾਫ?
ਦੇਖੋ, ਸੀਆਈ ਸਟਾਫ ਦੀ ਢਿੱਲੀ ਆ ਕਾਰਜਗੁਜ਼ਾਰੀ, ਇਸੇ ਕਰਕੇ ਸਾਨੂੰ ਆਪਦੇ ਸੂਤਰਾਂ ਦੇ ਮੁਤਾਬਕ ਹੀ ਜਾਣੀ ਉਹਦੀ ਤਹਿਕੀਕਾਤ ਜਾਂ ਪੁੱਛਗਿੱਛ ਜਿਹੜੀ ਪੜਤਾਲ ਕਰਨੀ ਪੈ ਰਹੀ ਆ। ਸੋ ਅਸੀਂ ਦੇਖੋ ਅਸੀਂ ਲੱਗੇ ਹੋਏ ਆ ਬਈ, ਕਿਸਾਨ ਚਾਹੀਦੇ ਅੱਜ ਖੇਤਾਂ ਦੇ ਵਿੱਚ ਆ ਪਰ ਸੰਘਰਸ਼ਾਂ ਦੇ ਰਾਹ ਨੇ। ਉਹਦਾ ਕਾਰਨ ਆ ਜਿਹੜੀ ਬੌਕਰ ਪਾਰਟੀ ਆ, ਉਹਦੀ ਚੋਰਾਂ ਦੇ ਨਾਲ ਸਰੇਆਮ ਮੇੜੀ ਮਿਲੀ ਭੁਗਤ ਆ, ਉਹਦੇ ਕਾਰਨ ਅੱਜ ਜਿਹੜੇ ਕਿਸਾਨ ਖੇਤਾਂ 'ਚ ਹੋਣੇ ਚਾਹੀਦੇ ਆ, ਆ ਬਈ ਧਰਨਿਆਂ 'ਚ ਬੈਠੇ ਆ। ਸੋ ਜਿੰਨਾ ਚਿਰ ਇਹ ਸੰਘਰਸ਼ ਜਿੱਤਿਆ ਨਹੀਂ ਜਾਂਦਾ ਬਈ, ਅਸੀਂ ਪਹਿਲੇ ਦਿਨ ਵੀ ਆਖਿਆ ਸੀ ਵੀ ਇੱਥੇ ਦੇ ਜਿਹੜੇ ਚੋਰ ਨੇ ਉਹਨਾਂ ਨੂੰ ਸਜ਼ਾਵਾਂ ਦਵਾ ਕੇ ਹੀ ਇਸ ਸੰਘਰਸ਼ ਨੂੰ ਬੰਦ ਕਰਾਂਗੇ, ਚਾਹੇ ਦੋ ਹਜ਼ਾਰ ਸਤਾਈ ਤੱਕ ਸਾਨੂੰ ਸੰਘਰਸ਼ ਲੜਨਾ ਪਵੇ, ਅਸੀਂ ਓਨਾ ਚਿਰ ਬਈ ਇਹ ਸੰਘਰਸ਼ ਲੜਾਂਗੇ।
ਹਲਕਾ ਵਿਧਾਇਕ ਨਾਲ ਨਹੀਂ ਗੱਲ ਹੋਈ ਵੀ ਇੱਥੇ ਸਹਿਯੋਗ ਕਰਨ?
ਬਿਲਕੁਲ ਜੀ, ਜਿਹੜਾ ਇੱਥੇ ਦਾ ਦੇਵ ਮਾਨ ਆ, ਉਹਨੂੰ ਅਸੀਂ ਸਵਾਲ ਕੀਤੇ ਸੀ ਵੀ ਸਾਡੀਆਂ ਟਰਾਲੀ ਚੋਰੀ ਹੋਈ ਹੋਈਆਂ ਨੇ, ਤਾਂ ਉਹ ਬਾਈ ਇਹ ਗੱਲ ਕਹਿੰਦਾ ਕਹਿੰਦਾ ਠੀਕ ਆ ਤੁਸੀਂ ਸਮਾਨ ਬਰਾਮਦ ਕਰਤਾ, ਇੱਥੇ ਪਰਚਾ ਹੋ ਗਿਆ, ਇਹ ਹੁਣ ਕੋਰਟ ਦੇਖੂਗੀ। ਬਾਈ ਕੋਰਟ ਨਹੀਂ ਦੇਖਦੇ, ਇਹ ਲੋਕ ਦੇਖਣਗੇ ਜਦੋਂ ਤੁਸੀਂ ਪਿੰਡਾਂ 'ਚ ਵੜੋਗੇ ਵੀ ਕਿਹੜੇ ਹਿਸਾਬ ਨਾਲ ਤੁਸੀਂ ਵੋਟਾਂ ਮੰਗਣ ਆਓਗੇ, ਕਿਉਂਕਿ ਜਵਾਬ ਸਵਾਲ ਸਵਾਲ ਜਵਾਬ ਤਾਂ ਲੋਕਾਂ ਨੇ ਕਰਨੇ ਆ ਤੁਹਾਨੂੰ। ਇਹ ਚੋਰਾਂ ਦੇ ਜਿਹੜੇ ਨਾਲ ਰਲ ਕੇ ਤੁਸੀਂ ਚੱਲਦੇ ਹੋ, ਇਹ ਤਾਂ ਲੋਕਾਂ ਨੇ ਜਾਣੀ ਸਵਾਲ ਕਰਨੇ ਆ। ਸੋ ਵਿਧਾਇਕ ਮਾਨ ਤਾਂ ਸ਼ਰੇਆਮ ਬਾਈ ਦੇਖੋ ਅੱਜ ਤੱਕ ਇਸ ਸੁਜਾਤਾ ਚਾਵਲਾ ਦਾ ਜਿਹੜਾ ਅਸਤੀਫਾ ਜਨਤਕ ਨਹੀਂ ਕੀਤਾ, ਇੱਥੋਂ ਜਾਣੀ ਸਰੇਆਮ ਇਹ ਆ ਵੀ ਇਹ ਤਾਂ ਚੋਰਾਂ ਨਾਲ ਮਿਲੀ ਭੁਗਤ ਨਾਲ ਹੀ ਚੱਲ ਰਿਹਾ। ਸੋ ਉਹਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਲੋਕਾਂ ਨੂੰ ਬਹੁਤਾ ਫਰਕ ਨਹੀਂ ਪੈਂਦਾ, ਲੋਕ ਸੰਘਰਸ਼ਾਂ ਦੇ ਰਾਹ ਨੇ, ਇਹਨਾਂ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਬਾਈ ਦਮ ਲਵਾਂਗੇ।
ਹਾਲੇ ਵੀ ਵਾਧਾ ਜਾ ਰਿਹਾ ਹੈ।
ਹਾਂਜੀ ਬਾਈ ਜੀ, ਇਹ ਕਿਉਂਕਿ ਕੱਲੀਆਂ ਟਰਾਲੀਆਂ ਨਹੀਂ, ਜਿਵੇਂ ਬਾਈ ਨੇ ਦੱਸਿਆ ਬਾਈ, ਸਾਡੀ ਚੀਨੀ, ਚਾਹ ਪੱਤੀ, ਕਸਹਿਰੇ, ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ, ਉਹ ਸਾਡੀਆਂ ਟਰਾਲੀਆਂ ਵਿੱਚ ਸੀ, ਉਹ ਨਾਭੇ ਦੇ ਵਿੱਚ ਆਈ ਆ। ਸੋ ਜਿਹੜੇ ਉਰੇ ਦੋ ਟਰੈਕਟਰ ਗਏ ਸੀ, ਜਿਵੇਂ ਬਾਈ ਨੇ ਦੱਸਿਆ ਨਗਰ ਕੌਂਸਲ ਦੇ, ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ, ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ। ਉਹ ਜਾਂਚ ਦਾ ਵਿਸ਼ਾ ਇੱਕ, ਜਿਹਦੇ ਲਵੇ ਵੀ ਜਾਂਚ ਆ ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ। ਹੋਰ ਵੀ ਬਹੁਤ ਸਮਾਨ ਆ ਨਾਭੇ ਦੇ ਵਿੱਚ ਜਿਹੜਾ ਪਰਾਂ ਉਰਾਂ ਖੜਾ ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਸੋ ਥੋੜੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ, ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ।
ਇੱਥੇ ਕੀ ਸਮਾਨ ਆ, ਇੱਥੇ ਕੀ ਤੁਸੀਂ ਕਹਿੰਦੇ ਵੀ ਇੱਥੇ
ਕੀ ਸ਼ੱਕ ਲੱਗਦਾ ਕੀ ਹੈ
ਇਹ ਸ਼ੱਕ ਦੇ ਆਧਾਰ ਤੇ ਵੀਰੇ, ਜਿਵੇਂ ਸਾਡੇ ਏਸੀ, ਕੂਲਰ, ਫਰਿੱਜ, ਭੱਠੀਆਂ, ਸਿਲੰਡਰ, ਉਹ ਵੀ ਹੋ ਸਕਦੇ ਨੇ ਉਰੇ।
ਸਿੱਧਾ ਤੁਸੀਂ ਕਹਿੰਦੇ ਸੀ ਪਿੰਡਾਂ 'ਚ ਮੈਸਾਂ ਵਾਲੇ ਕਮਰਿਆਂ 'ਚ ਲੱਗੇ ਹੋਏ ਨੇ,
ਟਰਾਲੀ
ਉਹ ਵੀ ਲੱਗੇ
ਉਹ ਵੀ ਲੱਗੇ ਹੋਏ ਨੇ ਜੀ, ਇਹਨਾਂ ਨੂੰ ਸਾਰਾ ਪਤਾ ਪਤਾ ਸਭ ਆ ਇਹਨਾਂ ਨੂੰ।
ਕਿੰਨਾ ਕੁ ਸਮਾਨ ਜਿਹੜਾ ਹਾਲੇ ਕਿਸਾਨਾਂ ਦਾ ਪੈਂਡਿੰਗ ਪਿਆ, ਜਿਹੜਾ ਤੁਸੀਂ ਕੋਈ ਅ, ਅੰਦਾਜ਼ਾ ਲਗਾਇਆ ਕੋਈ ਏਸੀ ਕਿੰਨੇ ਨੇ, ਕਿੰਨੀਆਂ ਟਰਾਲੀਆਂ ਹਾਲੇ ਨਹੀਂ ਬਰਾਮਦ ਹੋਈਆਂ?
ਕਿਉਂਕਿ ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ, ਇਹ ਪੌਣੇ ਚਾਰ ਕਰੋੜ ਦੇ ਕਰੀਬ ਜਿਹੜਾ ਸਾਡਾ ਸਮਾਨ ਆ ਉਹ ਸੰਭੂ ਤੋਂ ਚੋਰੀ ਹੋਇਆ, ਕੱਲੇ ਸੰਭੂ ਬਾਰਡਰ ਤੋਂ।
ਦੂਜੇ ਪਾਸੋਂ ਕਰ ਲਾ ਬੇਟੇ ਦੋ ਬਾਅਦ।
ਇਹ ਥੋੜਾ ਸਮਾਨ ਨਹੀਂ, ਬਹੁਤ ਵੱਡਾ ਸਮਾਨ ਆ, ਕਿਉਂਕਿ ਪਿਛਲੇ ਸਮੇਂ ਦੇ ਅਸੀਂ ਕਹਿੰਦੇ ਰਹੇ ਹਾਂ ਕਿ ਬਦਲਾਓ। ਜਿਵੇਂ ਇੱਕ ਭਿਖਾਰੀ ਨੂੰ ਬਹੁਤ ਮੱਖੀਆਂ ਚਿੰਬੜੀਆਂ ਸੀ, ਉਹ ਇੱਕ ਭਲੇ ਮਾਨਸ ਪੁਰਸ਼ ਨੇ ਡਾਤੀਆਂ। ਉਹ ਭਿਖਾਰੀ ਨੇ ਗਾਲਾਂ ਕੱਢੀਆਂ ਉਹਨੂੰ, ਕਹਿੰਦਾ ਭਰਾਵਾ ਤੈਨੇ ਮੱਖੀਆਂ ਕਿਉਂ ਡਾਈਆਂ? ਉਹ ਕਹਿੰਦਾ ਯਾਰ ਤੂੰ ਗਾਲਾਂ ਕਿਉਂ ਕੱਢਦਾ? ਕਹਿੰਦਾ ਜਿਹੜੀਆਂ ਹੋਰ ਬੈਠਣਗੀਆਂ ਮੇਰੇ ਤੇ ਉਹ ਜ਼ਿਆਦਾ ਭੁੱਖੀਆਂ ਹੋਣਗੀਆਂ। ਉਹ ਗੱਲ ਹੋ ਗਈ ਸਾਡੇ ਨਾਲ। ਜਿਹੜੀਆਂ ਪਹਿਲਾਂ ਤੀਆਂ ਉਹ ਰੱਜੀਆਂ ਹੋਈਆਂ ਸੀ, ਉਹ ਵੱਡੇ ਹੋਰ ਤਰ੍ਹਾਂ ਦੇ ਕੰਮ ਕਰਦੇ, ਤੇ ਇਹਨਾਂ ਨੇ ਤਾਂ ਭਰਾਵੋ ਸਾਡੇ ਸਿਲੰਡਰ, ਚਾਹ ਪੱਤੀ, ਚੀਨੀ, ਸਾਡੇ ਕਸਹਿਰੇ ਤੱਕ, ਸਾਡੇ ਕੱਪੜੇ ਤੱਕ ਲੈ ਕੇ ਚੱਕ ਕੇ।
ਨਹੀਂ, ਤੁਹਾਡੇ ਕਹਾਵਤ ਸੁਣਾਉਣ ਦਾ ਮਤਲਬ ਕੀ ਆ? ਪਹਿਲੀਆਂ ਪਾਰਟੀਆਂ ਵਾਲੇ ਵੱਡੇ ਠੱਗ ਤੇ ਛੋਟੇ ਨੇ?
ਵੱਡੇ ਯਾਰ ਛੋਟਿਆਂ ਦੀ ਗੱਲ ਨਹੀਂ, ਠੱਗ ਤਾਂ ਇਹ ਫਰਕ ਆ ਵੀ ਪਹਿਲਾਂ ਵਾਲੀਆਂ ਮੱਖੀਆਂ ਤਾਂ ਜਿਹੜੀਆਂ ਉਹ ਰੱਜੀਆਂ ਹੋਈਆਂ ਸੀ, ਪਰ ਇਹ ਤਾਂ ਹੁਣ ਸਾਡਾ ਖੂਨ ਚੂਸ ਰਹੇ ਨੇ ਸਾਡੇ ਆਮ ਲੋਕਾਂ ਦਾ। ਸਾਡੇ ਘਰਾਂ ਵਿੱਚ ਸਾਡੇ ਬਾਰਡਰ ਤੋਂ ਇਹ ਚੋਰੀ ਕਰਕੇ ਲੈ ਗਏ। ਸਾਡਾ ਕਹਿਣ ਦਾ ਮਤਲਬ ਕਹਾਵਤ ਸੁਣਾਉਣ ਦਾ ਇਹ ਆ ਭਰਾਵਾ ਕਿ ਇਹ ਚੋਰ ਨੇ ਵੱਡੇ।
ਮਸਲਾ ਜਿਹੜਾ ਹੈਗਾ, ਅ, ਤੁਹਾਡੀ ਕੋਠੀ ਦੇ ਬਾਹਰ ਧਰਨਾ ਲੱਗਿਆ, ਕਿਸਾਨ ਕਹਿੰਦੇ ਵੀ ਅੰਦਰ ਸਮਾਨ ਆ।
ਚੋਰੀ ਦਾ ਸਮਾਨ ਕਹਿ ਰਹੇ ਨੇ ਉਹ ਵੀ ਸਾਡਾ ਕਿਸਾਨਾਂ ਦਾ ਚੋਰੀ ਦਾ ਸਮਾਨ ਆ ਜਿਹੜਾ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਦੀ ਕੋਠੀ 'ਚ ਪਿਆ।
ਨਹੀਂ ਜੀ, ਅਜਿਹਾ ਕੁਛ ਨਹੀਂ ਹੈਗਾ। ਬਾਕੀ ਜੋ ਇਹਨਾਂ ਨੇ ਧਰਨਾ ਲਾਇਆ, ਕੋਈ ਗੱਲ ਨਹੀਂ ਜੀ, ਦੇਖਦੇ ਹਾਂ। ਅ, ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾ ਕੇ ਦੇਖਾਂਗੇ, ਜੋ ਹੋਊਗਾ ਜੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ ਇਹਨਾਂ ਦੇ।
ਪਟਾ ਕੇ ਵੀ ਇਸ ਧਰਤੀ ਤੇ ਪਿਆ ਪਿਆ ਜੀ ਕੁਛ?
ਕਹਿ ਰਹੇ ਨੇ ਜੀ ਇਹ।
ਅੱਛਾ ਜੀ, ਤੁਹਾਡੇ ਮੁਤਾਬਕ ਕੀ ਹੋ ਸਕਦਾ ਜਿਹੜਾ ਪੱਟ ਕੇ ਨੀਚੋਂ ਨਿਕਲਿਆ ਹੋਵੇ?
ਨਹੀਂ, ਮੇਰੇ ਮੁਤਾਬਕ ਕੁਝ ਵੀ ਨਹੀਂ ਹੈਗਾ ਜੀ ਉੱਥੇ।
ਅੱਛਾ, ਨਹੀਂ ਜ਼ਿੰਮੇਵਾਰ ਵਿਅਕਤੀ ਉਹ ਦੋ ਪਹਿਲਾਂ ਕਾਂਡ ਹੋ ਚੁੱਕੇ ਨੇ, ਨਗਰ ਕੌਂਸਲ ਨਾਲ ਦੋਨੋਂ ਸੰਬੰਧਿਤ ਨੇ। ਟਰਾਲੀਆਂ ਵੀ ਕਹਿੰਦੇ ਪਹਿਲਾਂ ਉਰੇ ਖੜੀਆਂ ਰਹੀਆਂ ਨੇ ਬਹੁਤ ਦੇਰ, ਫਿਰ ਸੋਫੇ ਵੀ ਨਗਰ ਕੌਂਸਲ ਦੇ ਸੀ ਤੇ ਹੁਣ ਤੀਜਾ ਤੁਹਾਡੀ ਕੋਠੀ ਪੱਟਣ ਨੂੰ ਫਿਰਦੇ ਨੇ।
ਕੋਈ ਗੱਲ ਨਹੀਂ ਜੀ, ਅਸੀਂ ਕੋਆਪਰੇਟ ਕਰਾਂਗੇ ਜੇ ਕੁਛ ਹੈਗਾ ਤਾਂ, ਕੋਈ ਇਹੋ ਜਿਹੀ ਗੱਲ ਨਹੀਂ।
ਕੋਠੀ ਤੁਹਾਡੀ ਵਰਤੋਂ 'ਚ ਹੈਗੀ ਸੀ, ਤੁਸੀਂ ਇੱਥੇ ਰਹਿੰਦੇ ਸੀ?
ਨਹੀਂ, ਮੈਂ ਨਹੀਂ ਕਦੇ ਰਿਹਾ ਜੀ ਉਰੇ।
ਅੱਛਾ।
ਕਦੇ ਵੀ ਨਹੀਂ ਰਿਹਾ ਜੀ। ਮੇਰਾ ਨੇੜੇ ਹੀ ਪਿੰਡ ਹੈ, ਅੱਠ ਕਿਲੋਮੀਟਰ ਦੂਰ, ਮੈਂ ਆਪਣੇ ਪਿੰਡ ਜਾਂਦਾ ਜੀ ਡੇਲੀ।
ਤੁਸੀਂ ਫਿਰ ਕਦੀ ਕੋਠੀ ਚੈੱਕ ਨਹੀਂ ਕਰੀ?
ਰਿਕਾਰਡ 'ਚ ਫਿਰ ਕੀ?
ਨਹੀਂ, ਕੋਠੀ ਕਿਸੇ ਕੋਈ ਹੋਰ ਯੂਜ਼ ਕਰ ਰਿਹਾ ਸੀ ਤੁਹਾਡੀ ਗੈਰ ਹਾਜ਼ਰੀ?
ਨਹੀਂ ਜੀ, ਸਾਡੇ ਉੱਥੇ ਮਸ਼ੀਨਰੀ ਖੜਦੀ ਸੀਗੀ ਜੀ।
ਹੁਣ ਤਾਂ ਕੋਈ ਕੰਪਲੇਂਟ ਨਹੀਂ ਹੈ।
ਹੂੰ ਹੂੰ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਹੈ?
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹੂੰ ਹੂੰ
ਹਾਂਜੀ,
ਅੱਜ ਤੁਸੀਂ ਕਿਸ ਬਾਬਤ ਆਏ ਹੋ ਜੀ?
ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਆਏ ਸੀ।
ਅੱਛਾ ਜੀ, ਕੀ ਮੈਮ ਕੀ ਹੈ ਜੀ, ਪੂਰਾ ਡਿਟੇਲ ਚ ਦੱਸ ਦਿਓ।
ਨਹੀਂ, ਉਹ ਚਲੋ ਜੀ ਠੀਕ, ਇਨਵੈਸਟੀਗੇਸ਼ਨ ਦੀਆਂ ਹੁੰਦੀਆਂ, ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਇਸ ਵੇਲੇ।
ਹੂੰ।
ਇਨਵੈਸਟੀਗੇਸ਼ਨ ਦੇ ਸੰਬੰਧ 'ਚ ਆਏ ਹਾਂ।
ਇਹ ਕਿਸਾਨ ਹੀ ਕਹਿੰਦੇ ਨੇ ਵੀ ਇੱਥੇ ਜਿਹੜਾ ਅੱਗੇ ਸਮਾਨ ਇੱਥੇ
ਇਹ ਨਵੀਂ ਨਵੀਂ ਦਰਖਾਸਤ ਦਿੱਤੀ ਜਿਵੇਂ ਕਹਿ
ਨਹੀਂ ਨਹੀਂ,
ਦੱਬਿਆ ਹੈ।
ਰਹੇ ਵੀ ਸਮਾਨ।
ਨਵੀਂ ਕੋਈ ਨਹੀਂ।